ਦੇ ਲੁਧਿਆਣਾ ਰੋਡ ਤੇ ਸਥਿਤ ਮਹਿਲ ਕਲਾਂ ਟੋਲ ਪਲਾਜ਼ਾ ਬੰਦ ਹੋਣ ਦੀਆਂ ਚਰਚਾਵਾਂ ਚੱਲ ਰਹੀਆਂ ਸਨ, ਜਿਸ ਨੂੰ ਕਿ ਲੈ ਕੇ ਅਜੇ ਵੀ ਮਹਿਲ ਕਲਾਂ ਟੋਲ ਪਲਾਜ਼ਾ ਤੇ ਪਰਚੀ ਕੱਟੀ ਜਾ ਰਹੀ ਹੈ, ਜਿਸ ਨੂੰ ਲੈ ਕੇ ਰਾਹਗੀਰ ਦੁਚਿੱਤੀ ਦੇ ਵਿੱਚ ਨੇ ਕਿ ਟੋਲ ਪਲਾਜ਼ਾ ਬੰਦ ਹੋਵੇਗਾ ਕਿ ਚੱਲਦਾ ਰਹੇਗਾ। ਸੋ ਵਾਹਨ ਚਾਲਕਾਂ ਅਤੇ ਮਾਲਕਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ Barnala ਦੇ ਮਹਿਲ ਕਲਾਂ ਟੋਲ ਪਲਾਜ਼ੇ ਨੂੰ ਬੰਦ ਕਰ ਦਿੱਤਾ ਜਾਵੇ ਤਾਂ ਜੋ ਲੋਕਾਂ ਨੂੰ ਰਾਹਤ ਮਿਲ ਸਕੇ। ਦੂਜੇ ਪਾਸੇ ਟੋਲ ਕਰਮੀਆਂ ਨੇ ਕਿਹਾ ਕਿ ਅਜੇ ਉਹਨਾਂ ਨੂੰ ਟੋਲ ਬੰਦ ਕਰਨ ਦੇ ਹੁਕਮ ਨਹੀਂ ਮਿਲੇ, ਜੋ ਕਿ ਰਾਤ ਨੂੰ ਬਾਰਾਂ ਵਜੇ ਬੰਦ ਕੀਤਾ ਜਾਵੇਗਾ। ਸੋ ਮਹਿਲ ਕਲਾਂ ਟੋਲ ਪਲਾਜ਼ਾ, ਜੋ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਦੋ ਟੋਲ ਪਲਾਜ਼ੇ ਬੰਦ ਕੀਤੇ ਜਾ ਰਹੇ ਨੇ, ਪਰ ਫਿਰ ਵੀ ਇੱਥੇ ਰਾਹਗੀਰਾਂ ਤੋਂ ਪਰਚੀ ਕੱਟੀ ਜਾ ਰਹੀ ਹੈ। ਸੋ ਪਲਾਜ਼ਾ ਬੰਦ ਕਰਨ ਦੀ ਮੰਗ ਕੀਤੀ ਗਈ ਹੈ ਲੋਕਾਂ ਤੋਂ।
ਹਾਂਜੀ, ਉਹੀ ਅਸੀਂ ਤਾਂ ਸੋਚ ਰਹੇ ਸੀ ਕਿ ਇਹ ਬੰਦ ਹੋਣਗੇ, ਪਰ ਇਹ ਹੁਣ ਕਹਿ ਰਹੇ ਕਿ ਅਸੀਂ ਬਾਰਾਂ ਵਜੇ ਤੋਂ ਬਾਅਦ ਬੰਦ ਕਰਾਂਗੇ।
ਕਿੰਨੇ ਰੁਪਏ ਦੀ ਪਰਚੀ ਕੱਟੀ ਗਈ, ਕਿਹੜੇ ਟੋਲ ਤੋਂ ਸਰ?
ਚੁਤਾਲੀ ਰੁਪਏ ਦੀ ਕੱਟੀ ਹੈ।
ਕਿਹੜੇ ਟੋਲ ਪਲਾਜ਼ੇ ਤੋਂ ਸਰ?
ਇਸ ਟੋਲ ਪਲਾਜ਼ੇ ਤੋਂ। ਕੀ ਇਹਦਾ ਨਾਂ ਹੈ?
ਇਹ ਧੂਰੀ ਉਹਦੇ ਵਾਲਾ ਜੀ, ਮਹਿਲ ਕਲਾਂ ਵਾਲਾ।
ਮਲਕਾ
ਹਾਂ, ਮਹਿਲ ਕਲਾਂ ਵਾਲਾ ਟੋਲ ਪਲਾਜ਼ਾ।
ਜਾਣਿਆ।
ਅੱਜ ਅੱਜ ਬੰਦ ਕਰਨਾ ਸੀਗਾ, ਬੰਦ ਤੋਂ ਤਾਂ ਸਾਡੇ ਕੋਲ ਡਬਲ ਲੈ ਰਹੇ ਆ ਪੈਸੇ ਉਦੋਂ ਵੱਧ। ਹਾਂਜੀ, ਮੰਗ ਕਰਦੇ ਇਹਨਾਂ ਨੂੰ ਬੰਦ ਹੋਣੇ ਚਾਹੀਦੇ ਆ ਜੀ।
ਕੀ ਕਹਿਣਾ, ਮੰਗ ਕੀ ਕਰਦੇ ਸਰਕਾਰ?
ਇਹ ਉਹ ਇੰਨੇ ਚਿਰ ਦੇ ਲੁੱਟੀ ਜਾ ਰਹੇ ਆ।
ਕਿਹੜਾ ਟੋਲ ਪਲਾਜ਼ਾ ਹੈ ਜੀ ਇਹ?
ਇਹ ਮਹਿਲ ਕਲਾਂ ਜੀ।